السلام علیکم
ਦੋਸਤੋ, ਕੀ ਹਾਲ ਚਾਲ ਏ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਪੰਜਾਬੀ ਵੀ ਠੀਕ ਠਾਕ ਹੋਣਗੇ। ਤੇ ਇਹ ਗੱਲ ਇਸ ਲਈ ਕਰ ਰਹੇ ਆਂ ਕਿ ਅਜ ਆਪਾਂ ਜਿਹੜੀ ਵੀਡੀਓ ਦੇਖਣ ਲੱਗੇ ਆਂ ਨਾ, ਉਹਦੇ 'ਚ ਨਾ Punjab ਦੀ ਅਹਿਮੀਅਤ ਦੇ ਬਾਰੇ ਗੱਲ ਹੋ ਰਹੀ ਏ ਕਿ ਵੀ ਆਉਣ ਵਾਲੇ ਵਕਤ 'ਚ, ਆਉਣ ਵਾਲੀ ਦੌਰ ਦੇ ਵਿੱਚ ਦੁਨੀਆ ਨੂੰ Punjab ਦੀ ਕਿੰਨੀ ਜ਼ਰੂਰਤ ਏ ਤੇ ਕਿੰਨੀ ਮਹਾਨਤਾ ਏ।
Punjab ਕਿੱਥੇ ਰੋਲ ਕਰ ਰਿਹਾ?
ਹਾਂਜੀ, Punjab ਕਿੱਥੇ ਰੋਲ ਕਰ ਰਿਹਾ ਤੇ ਇਹ ਇੱਕ ਬੜਾ ਅਹਿਮ ਰੋਲ ਕਰ ਰਿਹਾ ਤੇ ਉਹ ਆਪਾਂ ਵੀਡੀਓ 'ਚ ਦੇਖ ਰਹੇ ਆਂ।
ਯਾਹੀਆ, ਇਹ ਬੜਾ ਅਹਿਮ ਰੋਲ ਕਰ ਰਿਹਾ, ਲੇਕਿਨ ਪੰਜਾਬੀਆਂ ਨੂੰ ਇਸ ਚੀਜ਼ ਦੀ ਸਮਝ ਨਹੀਂ।
ਹਾਂ, ਇਹਨਾਂ ਨੂੰ ਹਜੇ ਸਮਝ ਨਹੀਂ ਹੈ ਤੇ ਨਾ ਹੀ ਮਤਲਬ ਕਿ ਇੰਨਾ ਪਤਾ। Pakistan ਵਾਲਿਆਂ ਨੂੰ ਤੇ ਚਲੋ ਪਤਾ ਹੈ, ਇਹਨਾਂ ਦੀਆਂ ਹਕੂਮਤਾਂ ਨੂੰ, ਕਿਉਂਕਿ ਜ਼ਿਆਦਾਤਰ ਹਕੂਮਤਾਂ Punjab ਦੇ, ਮੇਨ ਜਿਹੜੇ ਲੋਕ ਨੇ ਉਹ Punjab ਦੇ ਹੀ ਨੇ ਤੇ ਉਹ ਤੇ ਜਾਣਦੇ ਨੇ, ਲੇਕਿਨ ਹਿੰਦੁਸਤਾਨ ਦੇ Punjab ਵਾਲਿਆਂ ਨੂੰ ਜ਼ਰਾ
ਮੇ ਬੀ ਉਹਨਾਂ ਨੂੰ ਵੀ ਪਤਾ ਹੋਵੇ, ਲੇਕਿਨ ਆਪਾਂ ਦੇਖਦੇ ਹਾਂ ਕਿ ਆਪਣਾ ਪੰਜਾਬੀ ਵੀਰ ਏ, ਉਹ ਦੱਸ ਰਿਹਾ ਕਿ ਆਉਣ ਵਾਲੇ ਹਾਲਾਤ ਦੇ ਵਿੱਚ Punjab, Punjab ਦਾ ਕੀ ਰੋਲ ਹੋਏਗਾ।
ਹਾਂਜੀ, ਤੇ ਮਤਲਬ ਉਹਨਾਂ ਨੂੰ ਉਹਨਾਂ ਨੂੰ ਇਹ ਵੀਡੀਓ ਦੇਖਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਵੀਡੀਓ ਦਾ ਆਗਾਜ਼ ਕਰ।
ਵੀਡੀਓ ਦਾ ਆਗਾਜ਼
ਦੁਨੀਆ ਦੀਆਂ ਵੱਡੀਆਂ ਤਾਕਤਾਂ ਦਾ ਜਿਹੜਾ ਭੇੜ ਹੈ, ਉਹ ਹੁਣ ਵੱਖ-ਵੱਖ ਥਾਵਾਂ ਦੇ ਉੱਪਰ ਛਿੜਨਾ ਹੈ, ਜਿਹਦੇ ਵਿੱਚੋਂ ਇੱਕ ਸੰਭਾਵੀ ਖਿੱਤਾ ਜਿਹੜਾ ਆ, ਉਹ ਇਹ ਦੱਖਣੀ ਏਸ਼ੀਆ ਦਾ ਖਿੱਤਾ ਆ ਕਿ ਜਿਹਦੇ ਵਿੱਚ ਜੰਗ ਲੱਗਣੀ ਹੈ। ਉਸ ਜੰਗ ਦੇ ਵਿੱਚ Sikh ਤੇ Punjab ਜਿਹੜੇ ਆ, ਉਹ ਦੋਵੇਂ ਹਰ ਹਾਲਤ ਦੇ ਵਿੱਚ ਘੜੀਸੇ ਜਾਣੇ ਆ, ਕਿਉਂਕਿ ਦੁਨੀਆ ਦਾ ਇੱਕ ਵੱਡਾ ਡਿਸਪਿਊਟਡ ਮਸਲਾ ਜਿਹੜਾ ਇਸ ਖਿੱਤੇ ਦਾ ਆ, ਉਹ kashmir ਦਾ ਆ। ਇਸ ਕਰਕੇ ਚੀਨ ਦੀ ਇਹ ਕੋਸ਼ਿਸ਼ ਆ ਕਿ ਬਦਲਵੇਂ ਲਾਂਘੇ ਪੈਦਾ ਕੀਤੇ ਜਾਣ। ਉਹਦੇ ਵਾਸਤੇ ਇੱਕ ਬਹੁਤ ਵੱਡਾ ਉਹਨਾਂ ਨੇ ਪ੍ਰੋਜੈਕਟ 65-67 ਦੇਸ਼ਾਂ ਦੀ ਸ਼ਮੂਲੀਅਤ ਵਾਲਾ ਸ਼ੁਰੂ ਕੀਤਾ, ਜਿਹਨੂੰ ਕਹਿੰਦੇ Belt and Road Initiative. ਉਹਦੇ ਵਿੱਚ ਇੱਕ ਲਾਂਘਾ ਆ ਜਿਹਦਾ ਸਬੰਧ ਸਾਡੇ ਨਾਲ ਕਿਸੇ ਨਾ ਕਿਸੇ ਤਰੀਕੇ ਜੁੜਦਾ ਹੈ। ਸਾਂਝੇ Punjab ਦੇ ਵਿੱਚ ਦੀ ਇੰਨਾ ਵੱਡਾ ਮੁਫਾਦ ਚੀਨ ਦਾ ਨਿਕਲ ਕੇ ਜਾਣਾ ਹੈ ਤੇ ਇਹ ਖਿੱਤਾ ਭੇੜ ਦਾ ਕੇਂਦਰ ਬਣਨਾ ਹੀ ਬਣਨਾ ਹੈ। ਇੱਕ ਤਾਂ ਦੁਨੀਆ ਦਾ ਜਿਹੜਾ ਨਿਜ਼ਾਮ ਹੈ, ਉਹ ਹਿੱਲ ਗਿਆ ਪੂਰਾ। ਉਹਦੇ ਵਿੱਚ ਹੁਣ ਜੰਗ ਜਿਹੜੇ ਆ, ਉਹ ਵੱਧ ਰਹੇ ਆ, ਜਿਹੜੇ ਲੱਗ ਰਹੇ ਆ, ਉਹ ਹੋਰ ਅਗਲੇ ਪੜਾਵਾਂ ਤੇ ਜਾ ਰਹੇ ਆ। ਦੂਜੀ ਗੱਲ, ਜਿਹੜੀ ਗੱਲ ਅਸੀਂ ਤਕਰੀਬਨ ਪਿਛਲੇ 5-6 ਸਾਲ ਤੋਂ ਲਗਾਤਾਰ ਕਹਿ ਰਹੇ, ਉਹ ਇਹ ਹੈ ਕਿ ਦੁਨੀਆ ਦੇ ਵਿੱਚ ਹੁਣ ਨਵੀਂ ਸੈਟਲਮੈਂਟ ਹੋਣੀ ਹੈ। ਦੁਨੀਆ ਕਿਸ ਤਰੀਕੇ ਦੇ ਨਾਲ ਚੱਲਣੀ ਹੈ, ਉਹਦੇ ਵਾਸਤੇ ਨਵੇਂ ਢਾਂਚੇ, ਨਵੀਆਂ ਵਿਉਂਤਾਂ ਜਿਹੜੀਆਂ ਆ, ਉਹ ਉਸਰਨੀਆਂ ਨੇ, ਜਿਹਦੇ ਵਾਸਤੇ ਦੁਨੀਆ ਦੇ ਵੱਡੇ ਮੁਲਕਾਂ ਦਾ ਆਪਸ ਦੇ ਵਿੱਚ ਭੇੜ ਹੋਣਾ ਹੈ। ਵੱਡੀਆਂ ਤਾਕਤਾਂ ਬਹੁਤ ਰੇਅਰ ਸਥਿਤੀ ਦੇ ਵਿੱਚ ਆਪ ਸਿੱਧੀਆਂ ਲੜਦੀਆਂ। ਉਹ ਕਿਸੇ ਦੂਜੇ ਖਿੱਤੇ ਦੇ, ਆਪਾਂ ਪਿੰਡਾਂ ਦੇ ਵਿੱਚ ਵੀ ਦੇਖਿਆ ਕਿ ਜਿਹੜੇ ਤਗੜੇ ਬੰਦੇ ਹੁੰਦੇ, ਉਹ ਆਪਦੇ ਹਮਾਇਤੀਆਂ ਨੂੰ ਲੜਾ ਕੇ ਫੈਸਲਾ ਕਰ ਲੈਂਦੇ ਹੁੰਦੇ ਆ। ਆਪ ਉਹ ਸਿੱਧੇ ਬਹੁਤ ਘੱਟ ਟਕਰਾਅ 'ਚ ਜਾਂਦੇ ਆ, ਜਾਂਦੇ ਨੇ, ਪਰ ਬਹੁਤ ਘੱਟ ਸਥਿਤੀਆਂ ਬਣਦੀਆਂ ਨੇ। ਸੋ ਦੁਨੀਆ ਦੀਆਂ ਵੱਡੀਆਂ ਤਾਕਤਾਂ ਦਾ ਜਿਹੜਾ ਭੇੜ ਹੈ, ਉਹ ਹੁਣ ਵੱਖ-ਵੱਖ ਥਾਵਾਂ ਦੇ ਉੱਪਰ ਛਿੜਨਾ ਹੈ, ਜਿਹਦੇ ਵਿੱਚੋਂ ਇੱਕ ਸੰਭਾਵੀ ਖਿੱਤਾ ਜਿਹੜਾ ਆ, ਉਹ ਇਹ ਦੱਖਣੀ ਏਸ਼ੀਆ ਦਾ ਖਿੱਤਾ ਆ ਕਿ ਜਿਹਦੇ ਵਿੱਚ ਜੰਗ ਲੱਗਣੀ ਹੈ।
سو جے ایتھے جنگ لگنی اے تے اوس جنگ دے وچ Sikh تے Punjab جیہڑے آ، اوہ دوویں ہر حالت دے وچ گھڑیسے جانے آ، کیونکہ دنیا دا اک وڈا ڈسپیوٹڈ مسئلہ جیہڑا اس خطے دا آ، اوہ kashmir دا آ۔ اوہ ٹیریٹری دے طور دے اپر وی، مدعے دے طور دے اپر وی، تے چین دے واسطے اوہدی اہمیت بہت زیادہ آ۔ چین دے واسطے Pakistan دی اہمیت وی بہت زیادہ آ۔ میں تھوڑا جیہا ایہدے وستار چ جانا چاہوں گا۔ چین دی جیہڑی طاقت ہے، اوہ انڈسٹریل پروڈکشن دے وچ ہے، اوہ چیزاں پیدا کردا ہے۔ امریکہ سیواواں پیدا کردا ہے۔ تسیں فیس بک دیکھدے ہو، یوٹیوب دیکھدے ہو، تہانوں کتے جانا تھوڑی پیندا۔ تہاڈے کول کمپیوٹر آ، فون آ، تسیں اوہدے چ اوہنوں کھولیا تے دیکھ لیا۔ امریکہ نے کوئی وی چیز فزیکلی نہیں ایتھے ڈلیور کیتی، نہ فیس بک کیتی ہے، نہ یوٹیوب کیتی ہے۔ سیوا دے طور دے اپر دیکھ سکدے ہو۔ پر جے تسیں چین دا بنایا ہویا فون لینا آ، اوہ چین دے وچ بننا آ تے اوہ تہاڈے تک پہنچاؤنا پینا اوہنوں۔ سو اس کر کے چین دے واسطے جیہڑیاں سپلائی چینز نیں، جتھوں وپار آؤندا جاندا آ، چیزاں آؤندیاں جاندیاں نیں، اوہدے واسطے اوہ بہت زیادہ اہم نیں۔ دنیا دا وڈا وپار جیہڑا آ، اوہ ہوندا ہے جی سمندر دے رستے۔ سمندر دے اپر دوسری سنسار جنگ توں بعد امریکہ دی تھانیداری ہے۔ تسیں سمجھ لو کہ جنے وڈے سمندری رستے نیں، آپاں دیسی بھاشا 'ਚ کہنا ہووے تے اوتھے امریکہ دے تھانے آ۔ اک سٹریٹس آف ملکہ آ، جتھے تقریباً 2.5 کلومیٹر ہی سمندر رہ جاندا آ، دوویں پاسے دھرتی ہے۔ اوہ دنیا دا سب توں بزی ਸਮੁੰਦਰੀ ਲਾਂਘਾ ਆ، جتھوں 450 ਬਹੁਤ ਬਹੁਤ ਸ਼ਹਿਰਾਂ ਸ਼ਹਿਰਾਂ ਜਿੱਡੇ ਵੱਡੇ جیہڑے ਜਹਾਜ਼ ਨੇ، ਜਿਨ੍ਹਾਂ ਦੇ ਵਿੱਚ ਮਾਲ ਜਾਂਦਾ ਆ، اوہ 450 دے قریب ਉੱਥੋਂ ਹਰ ਰੋਜ਼ ਲੰਘਦਾ ਆ۔ ਸੋ ਉੱਥੇ ਕਿਸੇ ਵੀ ਸਮੇਂ ਉਹ ਇੱਕ ਇਦਾਂ ਦਾ ਚੋਕ ਪੁਆਇੰਟ ਹੈ ਕਿ ਜਿੱਥੇ ਚੀਨ ਨੂੰ ਅਮਰੀਕਾ ਰੋਕ ਸਕਦਾ ਕਿਸੇ ਵੀ ਕਨਫਲਿਕਟ ਦੇ ਵਿੱਚ। ਇਸ ਕਰਕੇ ਚੀਨ ਦੀ ਇਹ ਕੋਸ਼ਿਸ਼ ਹੈ ਕਿ ਬਦਲਵੇਂ ਲਾਂਘੇ ਪੈਦਾ ਕੀਤੇ ਜਾਣ। ਉਹਦੇ ਵਾਸਤੇ اک بہت وڈا اوہناں نے پروجیکٹ 65-67 ਦੇਸ਼ਾਂ ਦੀ ਸ਼ਮੂਲੀਅਤ ਵਾਲਾ ਸ਼ੁਰੂ ਕੀਤਾ، ਜਿਹਨੂੰ ਕਹਿੰਦੇ Belt and Road Initiative। ਉਹਦੇ ਵਿੱਚ ਇੱਕ ਲਾਂਘਾ ਆ ਜਿਹਦਾ ਸਬੰਧ ਸਾਡੇ ਨਾਲ ਕਿਸੇ ਨਾ ਕਿਸੇ ਤਰੀਕੇ ਜੁੜਦਾ ਹੈ। ਉਹ ਲਾਂਘਾ ਹੈਗਾ China Pakistan ਇਕਨੋਮਿਕ ਕੋਰੀਡੋਰ, ਜਿਹੜਾ ਬਿਲਕੁਲ ਉੱਪਰੋਂ ਚੀਨ ਤੋਂ ਸ਼ੁਰੂ ਹੁੰਦਾ, ਉਸ ਤੋਂ ਬਾਅਦ ਦੇ ਵਿੱਚ ਉਹ Pakistan ਦੇ ਕਬਜ਼ੇ ਵਾਲਾ ਜਿਹੜਾ kashmir ਹੈ, ਉਹਦੇ ਵਿੱਚ ਦਾਖਲ ਹੁੰਦਾ, ਉਸ ਤੋਂ ਬਾਅਦ ਉਹ ਪੱਛਮੀ Punjab ਦੇ ਵਿੱਚ ਦਾਖਲ ਹੁੰਦਾ। ਤੁਸੀਂ ਜੇ ਨਨਕਾਣਾ ਸਾਹਿਬ ਨੂੰ ਜਾਓ ਤੇ ਲਾਹੌਰ ਤੋਂ ਜਦੋਂ ਤੁਸੀਂ ਨਨਕਾਣਾ ਸਾਹਿਬ ਤੇ ਜਾਂਦੇ ਹੋ ਤੇ ਤੁਸੀਂ ਉਸੇ ਸੜਕ ਤੋਂ ਹੀ ਲੰਘ ਕੇ ਜਾਂਦੇ ਹੋ ਜਿਸ ਸੜਕ ਦੇ ਉੱਪਰ ਚੀਨ ਦਾ ਐਡਾ ਵੱਡਾ ਦਾਰੋਮਦਾਰ ਜੁੜਿਆ ਹੋਇਆ। ਸੋ ਉਹ ਗਦਾਵਰ ਤੱਕ, ਗਦਾਵਰ ਇੱਕ ਵੱਡਾ ਪੋਰਟ ਹੈ, ਉਹਦੇ ਤੱਕ ਜਾਂਦਾ ਹੈ। ਉਸ ਤੋਂ ਬਾਅਦ ਦੇ ਵਿੱਚ ਅੱਗੇ ਉਹਨਾਂ ਨੂੰ ਸੈਂਟਰਲ ਏਸ਼ੀਆ ਦਾ ਤੇ ਯੂਰਪ ਦਾ ਜਿਹੜਾ ਲਾਂਘਾ ਆ, ਉਹ ਮਿਲ ਜਾਂਦਾ ਹੈ।
سو ਇਸ ਸਥਿਤੀ ਦੇ ਵਿੱਚ ਜੇ ਬਿਲਕੁਲ ਸਾਡੇ Punjab ਦੇ ਨਾਲ ਦੀ ਤੇ ਸਾਂਝੇ Punjab ਦੇ ਵਿੱਚ ਦੀ ਇੰਨਾ ਵੱਡਾ ਮੁਫਾਦ ਚੀਨ ਦਾ ਨਿਕਲ ਕੇ ਜਾਣਾ ਹੈ, ਤੇ ਇਹ ਖਿੱਤਾ ਭੇੜ ਦਾ ਕੇਂਦਰ ਬਣਨਾ ਹੀ ਬਣਨਾ ਆ। ਤੁਸੀਂ ਦੇਖੋ, 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ। ਉਸ ਤੋਂ ਬਾਅਦ 'ਚ ਕੀ ਹੋਇਆ? ਦੁਨੀਆ ਦੀ ਜਿੰਨੀ ਐਡਵਾਂਸਡ ਵੈਪਨਰੀ ਹੈ, ਚਾਹੇ ਉਹ JF-17 ਵਰਗੇ ਏਅਰਕ੍ਰਾਫਟ ਹੋਣ ਚੀਨ ਦੇ, J-10C ਵਰਗੇ ਹੋਣ, P-15 ਮਿਜ਼ਾਈਲਾਂ ਹੋਣ, ਉਹ S-400 ਵਰਗੇ ਜੇਹੜੇ ਰੂਸ ਦੇ ਬਣਾਏ ਹੋਏ ਏਅਰ ਡਿਫੈਂਸ ਸਿਸਟਮ ਨੇ ਜਾਂ ਤੁਰਕੀ ਦੇ ਬਣਾਏ ਹੋਏ ਡਰੋਨ ਨੇ, ਉਹ ਸਾਰੇ ਪਰਖੇ ਗਏ ਜੰਗ ਦੇ ਦੌਰਾਨ। ਰਫੇਲ ਵਰਗੇ ਜਿਹੜੇ ਫਰਾਂਸ ਦੇ ਬਣਾਏ ਹੋਏ ਜਹਾਜ਼ ਹੈ, ਉਹਨਾਂ ਦੀ ਪਰਖ ਇੱਥੇ ਆਪਣੀ ਧਰਤੀ ਦੇ ਉੱਪਰ ਹੋਈ ਆ। ਬਠਿੰਡੇ ਜਿਹੜਾ ਡਿੱਗਿਆ ਸੀਗਾ, ਉਹ ਸਾਰੇ ਮਾਹਰ ਮੰਨਦੇ ਆ ਕਿ ਉਹ ਰਫੇਲ ਸੀਗਾ, ਫਰਾਂਸ ਦਾ ਬਣਿਆ ਹੋਇਆ ਜਹਾਜ਼ ਹੈ, ਜਿਹਨੂੰ ਬਹੁਤ ਐਡਵਾਂਸ ਮੰਨਿਆ ਜਾ ਰਿਹਾ ਹੈ।
ਅੱਛਾ, ਅੱਛਾ।
ਟਾਕਰੇ ਕਿਸ ਤਰ੍ਹਾਂ ਦੇ ਹੋ ਰਹੇ ਆ? ਨਾ ਤਾਂ Pakistan ਵਾਲਿਆਂ ਨੇ india ਦੇ ਜਹਾਜ਼ ਦੇਖੇ, ਨਾ india ਵਾਲਿਆਂ ਨੇ Pakistan ਦੇ ਜਹਾਜ਼ ਦੇਖੇ। ਇਹਨੂੰ ਕਹਿੰਦੇ ਬਿਯੋਂਡ ਵਿਜ਼ੀਬਲ ਰੇਂਜ, ਕਿ ਜਿੱਥੇ ਆਹਮੋ ਸਾਹਮਣੇ ਟਾਕਰਾ ਨਹੀਂ ਹੋਇਆ, ਦੂਰੋਂ ਹੀ ਟਾਕਰਾ ਹੋ ਰਿਹਾ। ਔਰ ਜਿੰਨੀ ਵੱਡੀ ਪੱਧਰ ਦੇ ਉੱਪਰ Pakistan ਕਾਮਯਾਬ ਹੋਇਆ ਇਸ ਸਾਰੇ ਕਾਸੇ ਦੇ ਵਿੱਚ ਕਿ ਪਹਿਲੇ ਦਿਨ ਹੀ ਉਹਨਾਂ ਨੇ ਇਹਨਾਂ ਦੇ ਪੰਜ ਜਹਾਜ਼ ਸੁੱਟਣ ਦਾ ਦਾਅਵਾ ਕੀਤਾ, ਜਿਹੜਾ ਕਿ ਸਹੀ ਲੱਗਦਾ, ਜੋ ਜਾਣਕਾਰੀ ਸਾਹਮਣੇ ਆਈ ਉਹਦੇ ਤੋਂ ਸਹੀ ਲੱਗਦਾ, ਕਿਉਂਕਿ ਫਰਾਂਸ ਦੀ ਇੰਟੈਲੀਜੈਂਸ ਨੇ ਵੀ ਇਹ ਗੱਲ CNN ਨੂੰ ਕਹੀ ਕਿ ਘੱਟੋ ਘੱਟ ਇੱਕ ਰਫੇਲ ਜਹਾਜ਼ ਤਾਂ ਜਿਹੜਾ ਉਹ ਡਿੱਗਿਆ ਹੀ ਹੈ। ਤੇ ਅਕਲੀਏ ਜਿਹੜਾ ਡਿੱਗਿਆ ਸੀਗਾ, ਉਹਦੀਆਂ ਜਿਹੜੀਆਂ ਤਸਵੀਰਾਂ ਨੇ, ਉਹ ਜਿਹੜੇ ਨਿਊਟਰਲ ਐਕਸਪਰਟ ਨੇ, ਉਹਨਾਂ ਨੇ ਕਰਕੇ ਦੱਸਿਆ ਕਿ ਇਹ ਫਰਾਂਸ ਦਾ ਬਣਿਆ ਹੋਇਆ ਰਫੇਲ ਹੀ ਸੀਗਾ, ਜਿਹੜਾ ਬਹੁਤ ਐਡਵਾਂਸਡ ਜਹਾਜ਼ ਹੈ। ਸੋ ਉਹਨੂੰ ਜੇਕਰ Pakistan ਸੁੱਟ ਸਕਿਆ, ਤੇ ਇਹਦਾ ਮਤਲਬ ਇਹ ਹੈ ਕਿ ਪ੍ਰਤੱਖ ਰੂਪ ਦੇ ਵਿੱਚ ਉਹਦੇ ਪਿੱਛੇ ਚੀਨ ਨੇ ਜਿਹੜੀ ਮਦਦ ਹੈ ਉਹ ਕੀਤੀ ਹੈ। ਉਹ ਫੌਜੀ ਤੌਰ ਦੇ ਉੱਪਰ, ਸਾਜ਼ੋ ਸਮਾਨ ਦੇ ਤੌਰ ਦੇ ਉੱਪਰ ਪਿਛਲੇ 10-12 ਸਾਲਾਂ ਤੋਂ ਚੀਨ Pakistan ਦੀ ਆਰਮੀ ਦੀ ਟ੍ਰੇਨਿੰਗ ਕਰਾ ਰਿਹਾ। ਪਿਛਲੀ ਜਿਹੜੀ ਉਹਨਾਂ ਦੀ ਏਅਰ ਫੋਰਸ ਦੀ ਟ੍ਰੇਨਿੰਗ ਹੋਈ ਆ, ਨਵੰਬਰ 2024 ਦੇ ਵਿੱਚ ਹੋਈ ਆ। ਹੁਣ ਉਹਨੂੰ ਬਹੁਤ ਐਡਵਾਂਸਡ ਸਟੈਲਥ ਵੈਪਨ ਜਿਹੜੇ ਆ, ਉਹ ਚੀਨ 40 ਜਹਾਜ਼ ਦੇਣ ਜਾ ਰਿਹਾ। ਮੈਂ ਇਹ ਗੱਲਾਂ ਇਸ ਕਰਕੇ ਸੰਗਤ ਜੀ ਤੁਹਾਨੂੰ ਸੁਣਾ ਰਿਹਾ ਕਿ ਸਾਡੇ ਮਨਾਂ ਦੇ ਵਿੱਚ ਕਿਤੇ ਇਹ ਨਾ ਆ ਜਾਵੇ ਕਿ ਇਹ ਜਿਹੜੀ ਘਟਨਾਕ੍ਰਮ ਸੀਗਾ india Pakistan ਦਾ, ਕਿ ਇਹ 22 ਅਪ੍ਰੈਲ ਨੂੰ ਸ਼ੁਰੂ ਹੋਇਆ ਸੀਗਾ ਤੇ 10 ਅਪ੍ਰੈਲ ਨੂੰ ਸਰਪੰਚ ਸਾਹਿਬ ਨੇ ਕਹਿ ਦਿੱਤਾ ਵੀ ਭਾਈ ਬਹਿ ਜਾਓ ਤੇ ਬਹਿ ਗਏ। ਇਹ ਗੱਲ ਜਿਹੜੀ ਆ, ਇਹ ਰੁਕੀ ਆ, ਇਹ ਮੁੱਕੀ ਨਹੀਂ ਹੈ। ਸੋ ਆਉਂਦੇ ਸਮੇਂ ਦੇ ਵਿੱਚ ਇਸ ਗੱਲ ਦਾ ਬਹੁਤ ਖਦਸ਼ਾ ਆ ਕਿ ਇਹ Punjab ਦੁਬਾਰਾ ਫੇਰ ਇਹਨਾਂ ਦੇ ਭੇੜ ਦਾ ਅਖਾੜਾ ਬਣਨਾ ਹੈ। ਔਰ ਇਹ ਗੱਲ ਅਸੀਂ ਲਗਭਗ ਪਿਛਲੇ 5 ਸਾਲ ਤੋਂ ਕਹਿ ਰਹੇ ਕਿ ਇਹ ਖਿੱਤਾ ਵੱਡੀਆਂ ਤਾਕਤਾਂ ਦੇ ਭੇੜ ਦਾ ਕੇਂਦਰ ਬਣਨਾ ਹੈ। ਜਿੱਦਣ ਉਹ ਬਣਿਆ, ਉਦਣ Punjab ਤੇ Sikh ਆਪਣੇ ਆਪ ਇਹਦੇ ਵਿੱਚ ਘੜੀਸੇ ਜਾਣੇ ਆ। ਸੋ ਚਾਹੇ ਤੁਸੀਂ ਚਾਹੋ ਤੇ ਚਾਹੇ ਨਾ ਚਾਹੋ।
پر ایہہ دیکھو، جنا ایڈا وڈا خطرہ آ، اوہدے وچ ساڈے کول بہت ساریاں سمبھاوناواں وی نیں، کیونکہ جدوں وی کوئی وڈے جنگ لگدے آ تے کوئی وی جیہڑی طاقت ہوندی آ، جیہڑی میڈیوکر جیہی طاقت اے، اوہ اوہناں خطیاں نوں ہی اپنے نال رکھ پاندی اے جیہڑے خطیاں دے لوک اپنی سہمتی دے نال اوہدے نال رہنا چاہندے ہون۔ جیہڑے خطیاں ਦੇ ਲੋਕਾਂ ਦੀ ਆਪਦੀ ਆਜ਼ਾਦੀ ਦੀ ਖਾਹਿਸ਼ ਹੋਵੇ، اوہناں ਦੇ واسطے فیر موقعے پیدا ہوندے آ۔ پر موقعے ਸਦਾ اوہناں ਦੇ واسطے ہوندے آ جیہڑے اوہناں موقعیاں ਦੇ واسطے تیار ہوندے آ۔ جیہڑا تیار نہ ہووے، اوہدے واسطے کوئی موقع نہیں ہوندا۔
کی تسیں وی ایہہ فکر کردے ہو کہ جواکاں نوں گرمکھی نال کیویں جوڑیے؟ کی تہاڈے جواک وی پنجابی بولن جاں پڑھن وچ اوکھ مندے نیں؟ جیکر ہاں،
ہاں جی زکریا، ایہناں دیاں ਗੱਲਾਂ نا بہت حد تیکر نا کوئی تاں سچائی تے مبنی لگدیاں نیں۔ جس طرح کہ ایہہ چیز تے ساری دنیا نوں پتہ اے کہ اوہ جیہڑا Belt Road بنا رہے نیں، اوہ زیادہ تر سٹارٹ ایتھوں ہوندا اے، شروع ایتھوں ہونا اے۔ اس لئی ایہناں نے جیہڑی ایہہ وچ گل اگنور کر گئے کہ بئی اوہ شروع ہی ایتھوں ہوندے آ، اس لئی ایہدی بہت زیادہ مہانتا اے، مطلب کہ اہمیت اے Punjab دی اپنے دی۔
یا ایہہ تہاڈی گل ٹوکنا میں۔ اج کل دنیا دے وچ کوئی وی ملک کسے ملک دا ساتھ دے رہیا نا، تے اوہنوں اوہدے چ مفاد اے۔
مفاد اے۔
کوئی نہ کوئی اوہدے چ فائدہ اے۔ اگر تسیں کہہ دو جی کہ دھرم دی بنا تے یا ویسے کوئی ایہہ جی بھائی چارہ، محبت، اخوت، ایہہ نہیں اے۔ فائدے دی وجہ توں اک دوسرے دا ساتھ دتا جا رہیا۔
فائدے دی وجہ توں دتا جا رہیا۔ ہاں، محبت یا جیہڑا تسیں کہندے جے نا دھرم دی وجہ توں، جس طرح کہ ترکی Pakistan دا ساتھ دیندا ماڑا موٹا، اوہ دور بیٹھا، لیکن اوہ ساتھ اوہ دھرم دے طور تے آواز اٹھاندا اے یا ایہہ چیزاں کردا اے۔
اوہ دور بیٹھا، لیکن
ہور باقی اگر China دی گل کریے تے کیونکہ اوہ بدھ مت لوک نیں زیادہ تر، مذہب بیس نہیں ہیگی، اوہ اپنے بزنس، اپنے کاروبار ہاں جی، اوہناں نے ویچنی اے دنیا دے وچ، تے اوہ پھکی جیہڑے بساں چ ویچن والے سمجھو کہ بس اسیں آں۔
پھکی ویچ رہیا۔
ہاں بئی، تے اوہناں نے اپنی آن کے ایتھے پھکی ویچنی اے، اس توں اگانہہ جانا۔
آہ جیہڑا ہن پچھلے دناں چ جنگ ہوئی اے، اوہدے چ Pakistan نے ایہہ دعویٰ کیتا سی کہ اسیں پنج ڈیگے نیں، تے اودوں india والے نہیں منے سی، لیکن آہ کل دی گل اے، ایہناں دے جیہڑا ہے نا آرمی دے Chief of Army Staff India دا، اوہناں نے آن کے باقاعدہ کہیا، اوہناں کہیا ساڈے 245 فੌجی جیہڑے نیں اوہ مطلب کہ ہلاک ہوئے نیں تے پنج ساڈے طیارے ڈگے نیں، جنہاں چ چار پائلٹ وی ساڈے گئے نیں۔ چار پائلٹ وی ہلاک ہوئے نیں، یعنی کہ ہن اوہناں نے، پرسوں دی خبر اے۔ یعنی کہ ہن اوہ اوہناں نوں ایوارڈ دے رہے نیں نا، تے اس واسطے اوہناں نے اوہ کیتا۔
صحیح، مطلب کہ جیہڑے اس جنگ دے وچ اتھینٹک نیوز تے ایہہ چیزاں پہلے، باقی ایہہ اوہناں دی گل طرح کہ ایہہ جیہڑی جنگ اے نا، ایہہ ہجے رکی نہیں۔
بالکل اتھینٹک نیوز اے جیہڑی۔
ہاں۔ ایہہ تسیں ذہن چ بٹھاؤ۔ تے ایہہ اسیں اودوں وی ایہہ ویڈیو وغیرہ چ وی دیکھیا سی تے ایہہ چیزاں کیتیاں سی تے بڑے جیہڑے ایہناں دے آگو سن نا، مطلب کہ جیہڑے khalistan ਦੇ حق چ یا علیحدہ Punjab ਦੇ حق چ سن، اوہ کہندے سی کہ ساڈے کول اک ٹائم آ گیا، اک وقت آ گیا کہ سانوں فائدہ ہون والا اے۔ لیکن اوہ کیونکہ جنگ بند ہو گئی، پر ایہناں دے کہن طرح کہ بئی ایہہ جنگ سمجھو بند نہیں ہوئی، اک سرپنچ دے کہن تے 4 دن بس بیٹھے نیں۔ باقی ایہہ جیہڑا، کیونکہ
اوہناں نے ایہہ گل اک کیتی اوہ جو کہ قابل غور اے تے سوچن دے وی قابل اے۔
ਕਿ ਜਦੋਂ ਵੀ ਹੁਣ ਜੰਗ ਲੱਗੀ ਨਾ, Punjab ਨੇ ਹੀ ਅਖਾੜਾ ਬਣਨਾ, Punjab ਹੀ ਮੈਦਾਨ ਹੋਣਾ, ਯਾਨੀ ਕਿ ਇੱਥੇ ਹੀ ਜੰਗ ਲੱਗਣੀ, ਜ਼ਿਆਦਾ ਨੁਕਸਾਨ ਅਗਰ ਹੋਇਆ ਤੇ ਇੱਥੋਂ ਦਾ ਹੀ ਹੋਣਾ।
ਹੁਣ ਵੀ ਤੇ ਇੱਥੇ ਹੀ Punjab 'ਚ ਹੀ ਜੰਗ ਲੱਗੀ ਹੈ। ਹੁਣ ਵੀ ਤੇ ਤੁਸੀਂ ਅਗਰ ਇਹ ਜੰਗ ਵੀ ਵੇਖੋ, ਇਹ ਜ਼ਿਆਦਾਤਰ ਜੰਗ ਜਿਹੜੀ Punjab 'ਚ ਹੀ ਲੱਗੀ ਹੈ ਤੇ Punjab ਦੇ ਏਰੀਏ 'ਚ ਹੀ ਸ਼ੋਰ ਪਿਆ ਸਾਰਾ, ਜੋ ਵੀ ਮਸਲੇ ਮਸਾਇਲ ਹੋਏ ਨੇ ਜਾਂ ਜੰਗ ਦਾ ਜੋ ਵੀ ਪ੍ਰੋਸੀਜਰ ਹੋਇਆ। ਦੂਸਰਾ ਕਿਉਂਕਿ kashmir ਹੈ, ਫਿਰ ਅਗਾਂਹ Punjab 'ਚ ਆਉਣਾ, ਫਿਰ ਉੱਥੋਂ ਸਾਰਾ ਬੈਲਟ ਰੋਡ ਜਿਹੜਾ ਜਾਂਦਾ, ਬਾਕੀ ਇਲਾਕਿਆਂ 'ਚ ਵੀ ਉਹਨਾਂ ਨੂੰ ਖਤਰਾ ਹੁੰਦਾ, ਜਿਵੇਂ ਪਹਾੜੀ ਇਲਾਕੇ ਨੇ, ਬਾਕੀ ਇਹ ਜ਼ਰਾ ਮੈਦਾਨੀ ਇਲਾਕੇ ਨੇ, ਇੱਥੋਂ ਬਲੋਚਿਸਤਾਨ ਦੇ ਵਿੱਚੋਂ ਦੀ ਗੁਜ਼ਰ ਕੇ ਗਵਾਦਰ ਤੱਕ ਜਾਣਾ ਏ, ਉਹ ਬੈਲਟ ਰੋਡ ਜਾ ਰਿਹਾ। ਮਤਲਬ ਕਿ ਜਿਹਨੂੰ ਆਪਾਂ Pakistan ਵਾਲੇ ਉਹ ਕਹਿੰਦੇ ਆ, ਕੀ ਨਾਂ ਇਹਦਾ, ਇਕਨੋਮਿਕ ਕੋਰੀਡੋਰ। ਹਾਂ। ਤੇ ਇਹ ਉਹਦੀ ਸਾਰੀ ਗੇਮ ਹੈ। ਤੇ ਇਹ ਇਹਨਾਂ ਦੇ ਕਹਿਣ ਦਾ ਇਹ ਮਤਲਬ ਹੈ ਕਿ ਮੈਂ ਅਗਰ ਕਹਾਂ ਨਾ, ਇਹਨਾਂ ਨੇ ਦੱਬੇ ਲਫ਼ਜ਼ਾਂ 'ਚ ਭਲਾ ਕਿਹਾ ਕਿ ਹੋ ਸਕਦਾ india, ਜਦੋਂ ਇਹਨਾਂ ਨੇ ਦੱਬੇ ਲਫ਼ਜ਼ਾਂ 'ਚ ਅਸਲ ਗੱਲ ਜਿਹੜੀ ਕੀਤੀ ਨਾ ਕਿ ਵੀ ਹੋ ਸਕਦਾ india ਅਮਰੀਕਾ ਪਿੱਛੇ ਲੱਗ ਕੇ Pakistan ਨਾਲ ਇਹ ਚੀਜ਼ ਨੂੰ ਰੁਕਵਾਉਣ ਵਾਸਤੇ ਜੰਗ ਕਰੇ।
ਸਹੀ ਗੱਲ ਹੈ।
ਅਸਲ ਗੱਲ ਇਹ ਹੀ ਤੇ ਇਹ ਉਹਨਾਂ ਨੇ ਕੀਤੀ ਹੈ ਦੱਬੇ ਲਫ਼ਜ਼ਾਂ 'ਚ ਕਿ ਵੀ ਜਦੋਂ ਚੌਧਰੀ ਦੋ ਲੜਦੇ ਨੇ ਨਾ, ਤੇ ਉਹ ਡਾਇਰੈਕਟ ਨਹੀਂ ਲੜਦੇ।
ਹਾਂ, ਉਹ ਕਿਸੇ ਦੇ ਮੋਢੇ ਤੇ ਬੰਦੂਕ
ਕਿਸੇ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਨੇ। ਤੇ ਵੀ ਇਹ ਜੰਗ ਜਿਹੜੀ ਇਹ ਅਮਰੀਕਾ ਹੈ ਜਿਹੜਾ, ਉਹਨਾਂ ਕੋਲ ਬਰਦਾਸ਼ਤ ਨਹੀਂ ਹੋਣਾ ਇਹ ਸਾਰਾ ਕੁਛ, ਇਹ ਸਿਸਟਮ, ਕਿਉਂਕਿ ਚੌਧਰੀ ਜਿਹੜਾ ਉਹ ਚੌਧਰੀ ਰਹਿਣਾ ਚਾਹੁੰਦਾ ਹਮੇਸ਼ਾ, ਤੇ ਉਹ ਆਪਣੇ ਪੁੱਤਰ ਨੂੰ ਵੀ ਚੌਧਰੀ ਬਣਾ ਕੇ ਹੀ ਜਾਣਾ ਚਾਹੁੰਦਾ। ਇਹ ਹਾਲਾਤ ਹੁੰਦੇ ਨੇ। ਤੇ ਇਹ ਫਿਰ ਇਸ ਤਰ੍ਹਾਂ ਨਹੀਂ ਕਿ ਵੀ ਉਹ ਐਡਾ ਸੌਖਾ ਕਿਸੇ ਹੋਰ ਨੂੰ ਚੌਧਰੀ ਬਣਨ ਦੇ ਦੇਵੇ, ਜਿਵੇਂ ਕਿ China ਕਹਿੰਦਾ।
ਬੇਸਿਕਲੀ China ਉਹਨਾਂ ਨੂੰ, ਅਮਰੀਕਾ ਨੂੰ ਹਜ਼ਮ ਨਹੀਂ ਆਇਆ ਤੇ China ਦੀ ਪ੍ਰੋਗਰੈਸ, ਕਿਉਂਕਿ day by day, leaps and bounds, ਦਿਨ ਰਾਤ ਦੁਗਣੀ ਤੇ ਚੁਗਣੀ ਤਰੱਕੀ ਕਰ, ਮੇਰੀ ਗੱਲ ਸੁਣੋ, ਉਹ ਕਰ ਰਿਹਾ ਤੇ ਅਮਰੀਕਾ ਨੂੰ ਇਹ ਚੁੱਭਦਾ ਹੈ। ਅਮਰੀਕਾ ਫਿਰ india ਨੂੰ ਕਹਿੰਦਾ ਕਿ ਤੁਸੀਂ Pakistan ਨਾਲ ਛੇੜਖਾਨੀ ਕਰੋ, ਤੇ ਫਿਰ Pakistan China ਵੱਲ ਜਾਂਦਾ ਕਿ ਜੀ ਤੁਸੀਂ ਸਾਡੀ ਹੈਲਪ ਕਰੋ ਜਾਂ ਜੋ ਵੀ ਅਸਲਾ ਜਾਂ ਜਿਵੇਂ ਵੀ ਹੈ ਫਿਰ।
ਬਾਕੀ ਇਹ ਕਨਫਲਿਕਟ ਹੈ ਥੋੜ੍ਹਾ ਜਿਹਾ China ਦਾ india ਦਾ ਵਿੱਚ ਕੈਂਪ ਬਣਾਇਆ ਹੋਇਆ ਹੈ। ਉਹ ਲਦਾਖ ਦਾ ਏਰੀਆ ਜਾਂ ਉਹ ਤਕਰੀਬਨ 70-80 ਕਿਲੋਮੀਟਰ ਕਦੀ ਅੱਗੇ ਆ ਜਾਂਦੇ ਨੇ, ਕਦੀ ਪਿੱਛੇ ਚਲੇ ਜਾਂਦੇ ਨੇ।
ਅਜ਼ਾਨ ਹੋ ਰਹੀ, ਵੀਡੀਓ ਇੱਥੇ ਐਂਡ ਕਰਨੇ।
ਹਾਂ, ਆਪਾਂ ਬਾਕੀ ਉਮੀਦ ਹੈ ਕਿ ਦੋਸਤਾਂ ਨੂੰ ਵੀਡੀਓ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਵੀਡੀਓ ਲਾਈਕ ਜ਼ਰੂਰ ਕਰੋ ਜੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ। ਅੱਲਾ ਨਿਗਹਿਬਾਨ।